ਅੱਖਾਂ 'ਚ ਅੱਖਾਂ ਪਾ ਕੇ ਤੈਨੂੰ ਕਹਿ ਰਿਹਾ ਬਾਬੇ, ਦਿਮਾਗ ਟਿਕਾਣੇ ਤੇ ਐਵੇਂ ਕਿਸੇ ਗੱਲ ਦਾ ਭੁਲੇਖਾ ਨਹੀਂ ਰੱਖੀਦਾ ਹੁੰਦਾ।
ਸੀ ਤੁਹਾਨੂੰ। ਹਾਂ
ਜੇ ਤੂੰ ਰੱਖਣਾ ਤਾਂ ਚਾਰ ਸ਼ੋਆਂ 'ਚ ਹੋਰ ਆ ਜੀ। ਜਿੰਨੀ ਮਰਜ਼ੀ ਇਸ ਤੁਸੀਂ ਸੋਸ਼ਲ ਮੀਡੀਆ ਵਾਰ ਨੂੰ ਵਧਾ ਲਓ, ਕੋਈ ਐਂਡ ਨਹੀਂ ਹੈਗਾ।
ਹਾਂ ਹੂੰ
ਨਾ ਅਸੀਂ ਝੂਠੇ ਆ, ਤੁਹਾਡੀ ਅੱਖ 'ਚ ਅੱਖ ਪਾ ਕੇ ਤੁਹਾਡੇ ਬਾਰ-ਬਾਰ ਤੁਹਾਡੇ ਸਾਰੇ ਚੈਲੰਜ ਕਬੂਲ ਕਰਦੇ ਆ।
ਹੂੰ
ਕਿਤੋਂ ਥੋਤੋਂ ਭੱਜਦੇ ਨਹੀਂ, ਭਜਾਉਣ ਵਾਲਿਆਂ ਚੋਂ ਭੱਜਣ ਵਾਲਿਆਂ ਚੋਂ ਹੈ ਨਹੀਂ।
ਹੂੰ ਹੂੰ
ਜੇ ਤੁਹਾਡੇ 'ਚ ਜ਼ਿਆਦਾ ਅੱਗ ਹੈ ਤਾਂ ਅਗਲੇ ਸ਼ੋਅ ਦੀ ਤਿਆਰੀ ਕਰੋ ਚੁੱਪਚਾਪ, ਐਵੇਂ ਬਹੁਤੇ ਆਪਾਂ ਕੈਮਰਿਆਂ ਤੇ ਗੱਲਾਂ ਕਰੀਏ ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਅਗਲੇ ਸ਼ੋਅ 'ਚ ਫੇਰ ਦੇਖ ਲਾਂਗੇ। ਗਗਨ ਜੀ, ਵੀ ਮੈਂ ਆਪਦੇ ਘੋੜੇ ਦਾ ਦਰੋਣਾ ਮੇਰੇ ਕੋਲ ਬੜਾ ਫੇਮਸ ਘੋੜਾ ਸੀ, ਮੈਂ ਉਹਦੀਆਂ ਔਨ ਕੈਮਰਾ ਕਮੀਆਂ ਗਿਣਾਤੀਆਂ ਸੀ ਵੀ ਯਾਰ ਇਹ ਸ਼ੋਅ ਐਨੀਮਲ ਨਹੀਂ ਹੈਗਾ, ਇਹ ਪ੍ਰੋਡਿਊਸਿੰਗ ਐਨੀਮਲ ਹੈ, ਵੀ ਅੱਗੇ ਸ਼ੋਅ ਵਾਲੇ ਬੱਚੇ ਦੇ ਰਿਹਾ।
ਹੂੰ ਹੂੰ
ਤਾਂ ਇਹੀ ਗੱਲ ਬਾਬਾ ਜੀ ਨੂੰ ਸਮਝਣੀ ਪਊਗੀ, ਚਾਹੇ ਚਾਰ ਥਾਵੇਂ ਹੋਰ ਹਾਰ ਕੇ ਸਮਝ ਲਿਓ, ਚਾਹੇ ਅੱਜ ਸਮਝ ਲਓ।
ਹੂੰ ਹਾਂ ਹਾਂ ਹਾਂ, ਮੈਂ ਕਹਿਣ ਲੱਗਾ ਸੀ ਤੁਹਾਨੂੰ।
ਤੁਸੀਂ ਕਹਿੰਦੇ ਸੀ ਨਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਅੱਖਾਂ 'ਚ ਅੱਖਾਂ ਪਾ ਕੇ ਤੈਨੂੰ ਕਹਿ ਰਿਹਾ ਬਾਬੇ, ਦਿਮਾਗ ਟਿਕਾਣੇ ਤੇ ਐਵੇਂ ਕਿਸੇ ਗੱਲ ਦਾ ਭੁਲੇਖਾ ਨਹੀਂ ਰੱਖੀਦਾ ਹੁੰਦਾ।
ਹਾਂ,
ਜੇ ਤੂੰ ਰੱਖਣਾ ਤਾਂ ਚਾਰ ਸ਼ੋਆਂ 'ਚ ਹੋਰ ਆ ਜੀ,
ਜਿਹੜੇ ਮਰਜ਼ੀ ਰੇਡੀਓ।
ਜਿਹੜੇ ਮਰਜ਼ੀ। ਹਾਂ, ਮੇਰੀ ਇੱਕ ਅਸੂਲ ਹੈ, ਮੈਂ ਦੇਖੋ ਰਾਜਸਥਾਨ 'ਚ ਜਾ ਕੇ ਸ਼ੋਅ ਲੜਦਾ ਨਹੀਂ ਨਾ ਸ਼ੁਰੂ ਤੋਂ।
ਹੂੰ ਹੂੰ
ਫੇਰ ਬਾਬੇ ਨੇ ਇੱਕ ਹੋਰ ਗੱਲ ਕਹੀ ਵੀ ਉਹ ਤਾਂ ਜੀ 20 ਸਾਲ ਤੋਂ ਚੈਂਪੀਅਨ ਬਣਨ ਨੂੰ ਤਰਸਦਾ।
ਹੂੰ
ਮੈਂ ਰੱਬ ਤੋਂ ਡਰ ਕੇ ਕਹਿੰਦਾ, ਮੈਂ ਚੈਂਪੀਅਨ ਜੇ ਮੈਂ ਚਾਹਾਂ ਮੈਂ ਹਰੇਕ ਕੈਟੇਗਰੀ 'ਚ ਜਾਨਵਰ ਪਾਵਾਂ ਤੇ ਹਰੇਕ ਕੈਟੇਗਰੀ 'ਚ ਪਹਿਲਾ ਦੂਜਾ ਨਾਮ ਲੈ ਕੇ ਆਵਾਂ।
ਹੂੰ
ਦੁੱਧ ਦੰਦ ਬਸ਼ੇਰਾ, ਦੁੱਧ ਦੰਦ ਵਛੇਰੀ, ਦੋ ਦੰਦ ਵਛੇਰਾ, ਦੋ ਦੰਦ ਵਛੇਰੀ, ਮੇਰੇ ਕੋਲ 80 ਜਾਨਵਰ ਨੇ।
ਹਾਂ, ਅਸੀਂ ਦੇਖ ਰਹੇ ਹਾਂ।
ਠੀਕ ਹੈ, ਤਾਂ ਅਸੀਂ ਤਾਂ ਸਿਰਫ ਇੱਕ ਪਾਇਆ, ਉਹ ਵੀ ਸਾਲ ਤੋਂ ਪਾਉਣ ਲੱਗੇ ਆ ਦੋਸਤਾਂ ਮਿੱਤਰਾਂ ਦੇ ਕਹਿਣ ਤੇ।
ਹਾਂ ਹੂੰ ਹਾਂ
ਮੈਂ ਤਾਂ 10 ਸਾਲ ਸ਼ੋਅ 'ਚ ਐਨੀਮਲ ਹੀ ਨਹੀਂ ਲਾਇਆ।
ਹੂੰ
ਜੇ ਮੈਨੂੰ ਇੰਨੀ ਤੜਫ ਹੁੰਦੀ, ਭੁੱਖ ਹੁੰਦੀ, ਮੈਂ 10 ਸਾਲ ਪਾਰਟਿਸਪੇਟ ਨਾ ਕਰਦਾ।
ਹੂੰ ਹਾਂ ਹੂੰ।
ਮੇਰੇ ਕੋਲ ਨਾਗ ਵਰਗੇ ਘੋੜੇ ਰਹਿ ਲਏ, ਇੱਕ ਤੋਂ ਇੱਕ ਘੋੜੇ ਰਹਿ ਲਏ, ਰੈਂਬੋ ਰਹਿ ਲਿਆ, ਨਾਗ ਰਹਿ ਲਿਆ, ਦਰੋਣਾ ਰਹਿ ਲਿਆ, ਅਲਾਦੀਨ ਰਹਿ ਲਿਆ। ਮੈਂ ਤਾਂ ਕਦੇ ਸ਼ੋਅ 'ਚ ਲੈ ਕੇ ਹੀ ਨਹੀਂ ਗਿਆ।
ਅੱਛਾ, ਮੇਰਾ ਲਾਸਟ ਹੀ ਸਵਾਲ ਹੈ, ਇਹ ਘੋੜਿਆਂ ਦਾ ਜਿਹੜਾ ਇਹ ਹੁਣ ਕਾਰੋਬਾਰ ਹੈ ਗੁਰਪ੍ਰਤਾਪ ਜੀ, ਇਹ ਇਸ਼ਕ ਨਾਲ ਹੁੰਦਾ ਜਾਂ ਪੈਸੇ ਕਮਾਉਣ ਦਾ ਜਨੂੰਨ ਹੈ?
ਨਹੀਂ ਦੇਖੋ, ਇਸ਼ਕ ਨਾ ਹੁੰਦਾ, ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦਾ, ਪਹਿਲਾਂ ਇਸ਼ਕ ਹੋਣਾ ਜ਼ਰੂਰੀ ਹੈ।
ਹੂੰ ਹੂੰ
ਕਾਰੋਬਾਰ ਇਹ ਆਪੇ ਬਣ ਜਾਂਦਾ।
ਹੂੰ
ਜਦੋਂ ਤੁਹਾਡੇ ਕੋਲ ਤੁਸੀਂ ਅੱਜ ਮੰਨ ਲਓ 5 ਘੋੜਿਆਂ ਦਾ ਅਸਤਬਲ ਬਣਾ ਲਿਆ, ਕੱਲ ਨੂੰ ਤੁਸੀਂ ਹੋਰ ਗੁੰਜਾਇਸ਼ ਕਰੋਗੇ 10 ਦਾ ਬਣਾ ਲਓਗੇ, 15 ਦਾ ਬਣਾ ਲਓਗੇ।
ਹੂੰ
ਜਦ ਇੱਕ ਦਿਨ ਤਾਂ ਇਦਾਂ ਦਾ ਆਉਣਾ ਹੀ ਹੈ ਜਦੋਂ ਉਹ 15 ਨੇ 30 ਹੋਣਾ, ਤੁਸੀਂ ਵੇਚੋਗੇ, ਕਾਰੋਬਾਰ ਉਸ ਦਿਨ ਆਪੇ ਬਣ ਜਾਣਾ।
ਹੂੰ ਹੂੰ
ਪਰ ਸ਼ੁਰੂ ਤਾਂ ਹੋਊਗਾ, ਸਕਸੈਸਫੁਲ ਤਾਂ ਹੋਊਗਾ ਜੇ ਤੁਸੀਂ ਇਸ਼ਕ ਹੋਊਗਾ, ਜੇ ਤੁਸੀਂ ਉਹਨੂੰ ਟਾਈਮ ਦਿਓਗੇ।
ਹੂੰ
ਇਹ ਟਾਈਮ ਮੰਗਦਾ, ਇਹ ਕੰਮ ਪਿਆਰ ਮੰਗਦਾ। ਲੋਕ ਅਸੀਂ ਦੇਖੋ, ਲੋਕ ਕਹਿੰਦੇ ਅਸੀਂ ਤਾਂ ਜੀ ਬਹੁਤ ਚਮਕਾ ਕੇ ਰੱਖਦੇ, ਅਸੀਂ ਰਫ ਐਂਡ ਟਫ ਰੱਖਦੇ ਹਾਂ ਘੋੜਿਆਂ ਨੂੰ।
ਹੂੰ ਹੂੰ।
ਧੁੱਪ 'ਚ ਕਲਰ ਫੇਡ ਹੁੰਦਾ, ਅਸੀਂ ਫੇਰ ਵੀ ਧੁੱਪ ਦਿੰਨੇ ਆ ਕਿਉਂਕਿ ਇਹਨਾਂ ਨੂੰ ਵਿਟਾਮਿਨ D3 ਤੇ ਹੋਰ ਫਾਇਦੇ ਜਿਹੜੇ ਸਨਲਾਈਟ ਤੋਂ ਹੋਣੇ ਨੇ।
ਹੂੰ ਹੂੰ
ਉਹ ਠੀਕ ਹੈ, ਰੰਗ ਫੇਡ ਹੋ ਜਾਊਗਾ, ਸ਼ਾਈਨ ਘਟ ਜੂਗੀ, ਕੋਈ ਗੱਲ ਨਹੀਂ, ਬਟ ਉਹਦੀ ਹੈਲਥ ਲਈ ਤਾਂ ਚੰਗਾ ਨਾ।
ਹੂੰ ਹੂੰ
ਇਹਨੂੰ ਮੱਡ ਬਾਥ ਕਹਿੰਦੇ ਨੇ, ਮਿੱਟੀ 'ਚ ਘੋੜੇ ਨੇ ਨਹਾਉਣਾ, ਮਤਲਬ ਪਾਣੀ ਵਾਲਾ ਇੱਕ ਤਾਂ ਬਾਥ ਹੋ ਗਿਆ ਵੀ ਪਾਣੀ ਨਾਲ ਨਹਾ ਲੇ, ਘੋੜੇ ਮੱਡ ਬਾਥ ਲੈਂਦੇ ਨੇ, ਮਿੱਟੀ 'ਚ ਲੇਟਾ ਮਾਰਦੇ ਨੇ।
ਹੂੰ ਹਾਂ
ਇਹ ਇਹਨਾਂ ਲਈ ਬਹੁਤ ਜ਼ਰੂਰੀ ਹੈ, ਇਹਨਾਂ ਦੀ ਖੁਸ਼ੀ ਦੇ ਲਈ, ਠੀਕ ਹੈ।
ਹੂੰ ਹੂੰ
ਸਾਤੋਂ ਤਾਂ ਨਾ 8 ਬੰਦੇ ਰੱਖੇ ਜਾਂਦੇ ਨੇ ਵੀ 1000 ਰੁਪਇਆ ਦੇ ਕੇ ਤੇ 30 29 ਘੰਟੇ ਸਾਤੋਂ ਨਹੀਂ ਹੁੰਦੀ ਜੀ 29 ਘੰਟੇ।
ਮੈਂ ਪੁੱਛਣ ਲੱਗਿਆ ਤਾਂ ਤੁਸੀਂ 29 ਘੰਟੇ ਤਾਂ ਨਹੀਂ ਉਹ ਫੇਰਦੇ?
ਅਸੀਂ ਤਾਂ 2 ਘੰਟੇ ਸਾਰੇ ਦਿਨ 'ਚ ਮਸਾਂ ਮਾਲਿਸ਼ ਕਰਾਉਂਦੇ ਆ, ਘੰਟਾ ਸਵੇਰ ਘੰਟਾ ਸ਼ਾਮ।
ਹਾਂ ਹਾਂ ਹੂੰ
ਉਹਦੇ ਪਿੱਛੇ ਵੀ ਕਾਰਨ ਆ 29 ਘੰਟੇ ਕਿਉਂ ਕਰਨੀ ਪੈਂਦੀ ਹੈ।
ਹਾਂ
ਜੈਨੇਟਿਕਲੀ ਹਰੇਕ ਐਨੀਮਲ ਦੀ ਚਮੜੀ ਕਿਸੇ ਦੀ ਬਹੁਤ ਪਤਲੀ ਹੁੰਦੀ ਹੈ, ਵਾਲ ਆਉਂਦੇ ਨਹੀਂ ਉਹਦੇ ਤੇ ਜ਼ਿਆਦਾ, ਸਕਿਨ ਕੁਆਲਿਟੀ ਜਿਹਨੂੰ ਕਹਿ ਦਿੰਦੇ, ਇਸ ਚੀਜ਼ ਦੇ ਵੀ ਨੰਬਰ ਹੁੰਦੇ ਨੇ।
ਹੂੰ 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 ਹੂੰ
ਹੁਣ ਬਾਬੇ ਨੂੰ ਕੀ ਕੀ ਸਮਝਾਈਏ, ਤਾਂ ਉਹਦੇ ਵਿੱਚ ਜਿਹੜੀ ਕਈਆਂ ਦੀ ਸਕਿਨ ਮੋਟੀ ਹੁੰਦੀ ਹੈ, ਉਹਨਾਂ ਨੂੰ ਤੁਸੀਂ ਮਲ ਵੀ ਲਓ, ਉਹ ਫੇਰ ਵੀ ਸ਼ਾਈਨ ਔਖੀ ਫੜਦੇ ਨੇ, ਸ਼ਾਈਨ ਲੈ ਲੈਣਗੇ।
ਹੂੰ ਸਮਝਾ ਦਿਓ, ਸੁਣ ਰਹੇ ਨੇ ਬਾਬਾ ਜੀ। ਹੂੰ ਹੂੰ
ਅਸੀਂ ਜਦੋਂ ਜੱਜ ਕਰਦੇ ਆ ਨਾ ਘੋੜੇ ਨੂੰ, ਅੱਜ ਕੱਲ੍ਹ ਸ਼ਾਈਨਰ ਆ ਗਏ, ਲੋਕ ਸਪਰੇਅ ਲਾ ਦਿੰਦੇ ਨੇ, ਬਹੁਤ ਕੁਝ ਕਰਦੇ ਆ। ਅਸੀਂ ਉਹਦੇ ਵਾਲਾਂ ਦੇ ਐਂਟੀ ਡਾਇਰੈਕਸ਼ਨ 'ਚ ਹੱਥ ਫੇਰ ਕੇ ਦੇਖਦੇ ਆ ਵੀ ਵਾਲ ਲੰਬੇ ਕਿੰਨੇ ਨੇ, ਠੀਕ ਹੈ।
ਓਕੇ।
ਦੂਰੋਂ ਤਾਂ ਤੁਹਾਨੂੰ ਚਮਕ ਦਿਖ ਰਹੀ ਹੈ, ਦਰਸ਼ਕਾਂ ਨੂੰ ਦਿਖ ਰਹੀ ਹੈ, ਪਰ ਨੇੜੇ ਤਾਂ ਜੱਜ ਨੂੰ ਪਤਾ ਵੀ ਉਹਦੇ ਉੱਤੇ ਵਾਲ ਮਤਲਬ ਐਡੇ ਲੰਬੇ ਨੇ ਜਾਂ ਇੰਨੇ ਨੇ।
ਹੂੰ ਹੂੰ ਹਾਂ
ਤਾਂ ਉਹ ਜੇ ਵਾਲ ਵੀ ਉਹ ਵੀ ਜੈਨੇਟਿਕਲੀ ਤਾਂ 29 ਘੰਟੇ ਘਸਣ ਦੀ ਲੋੜ ਪੈਂਦੀ ਹੈ, ਜਦੋਂ ਸਕਿਨ ਕੁਆਲਿਟੀ ਚੰਗੀ ਨਾ ਹੋਵੇ ਤਾਂ ਲੋੜ ਪੈਂਦੀ ਹੈ।
ਹੂੰ
ਸਾਨੂੰ ਤਾਂ 2 ਘੰਟੇ ਤੋਂ ਵੱਧ ਘਸਣ ਦੀ ਲੋੜ ਹੀ ਨਹੀਂ ਪਈ ਕਦੇ ਘੋੜੇ ਨੂੰ।
ਜਾਂਦੇ ਜਾਂਦੇ ਬਾਬਾ ਜੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਹੈ ਵੀ ਜਿੰਨੀ ਮਰਜ਼ੀ ਇਸ ਤੁਸੀਂ ਸੋਸ਼ਲ ਮੀਡੀਆ ਵਾਰ ਨੂੰ ਵਧਾ ਲਓ, ਕੋਈ ਐਂਡ ਨਹੀਂ ਹੈਗਾ।
ਹਾਂ ਹੂੰ
ਨਾ ਅਸੀਂ ਝੂਠੇ ਆ, ਤੁਹਾਡੀ ਅੱਖ 'ਚ ਅੱਖ ਪਾ ਕੇ ਤੁਹਾਡੇ ਬਾਰ-ਬਾਰ ਤੁਹਾਡੇ ਸਾਰੇ ਚੈਲੰਜ ਕਬੂਲ ਕਰਦੇ ਆ, ਕਿਤੋਂ ਤੁਹਾਤੋਂ ਭੱਜਦੇ ਨਹੀਂ, ਭਜਾਉਣ ਵਾਲਿਆਂ ਚੋਂ ਆ, ਭੱਜਣ ਵਾਲਿਆਂ ਚੋਂ ਹੈ ਨਹੀਂ, ਰਜਵਾੜੇ ਵੀ ਹੈ ਨਹੀਂ।
ਹੂੰ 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 ਹੂੰ
ਰਜਵਾੜੇ ਅਸੀਂ ਤਾਂ ਕਰੋੜ ਰੁਪਏ ਦੀ ਫੀਮ ਨਹੀਂ ਖਾਧੀ, ਸਾਨੂੰ 43 ਦਿਨਾਂ 'ਚ ਕਰੋੜ ਰੁਪਈਆ ਘੋੜੇ ਤੋਂ ਕਵਰਿੰਗ ਤੋਂ ਵੀ ਨਹੀਂ ਆਇਆ, ਠੀਕ ਹੈ।
ਹੂੰ ਬਾਬਾ ਜੀ ਖਾ ਗਏ ਕਰੋੜ ਰੁਪਏ ਦੀ ਫੀਮ।
ਆਪ ਹੀ ਕਹਿ ਰਹੇ ਨੇ, ਠੀਕ ਹੈ।
ਹਾਂ
ਤਾਂ ਬੱਚਿਆਂ ਨੂੰ, ਲੋਕਾਂ ਦੇ ਬੱਚਿਆਂ ਨੂੰ ਤੁਸੀਂ ਖਰਾਬ ਕਰਨਾ, ਗਲਤ ਰਾਹ ਤੇ ਪਾਉਣਾ, ਗਲਤ ਮੈਸੇਜ ਦੇਣਾ ਬੰਦ ਕਰੋ।
ਹੂੰ
ਮੈਂ ਤੁਹਾਨੂੰ ਇਹ ਕਹਿੰਦਾ ਵੀ ਇਸ ਕੰਟਰੋਵਰਸੀ ਚੋਂ ਨਿਕਲਣਾ ਪਾਉਣਾ ਕੁਛ ਨਹੀਂ, ਜਿਹਨੇ ਜਿੱਤਣਾ ਸੀ ਉਹ ਜਿੱਤ ਕੇ ਘਰੇ ਚਲੇ ਗਿਆ।
ਹੂੰ ਹੂੰ
ਜੇ ਤੁਹਾਡੇ 'ਚ ਜ਼ਿਆਦਾ ਅੱਗ ਹੈ ਤਾਂ ਅਗਲੇ ਸ਼ੋਅ ਦੀ ਤਿਆਰੀ ਕਰੋ, ਚੁੱਪਚਾਪ ਐਵੇਂ ਬਹੁਤੇ ਆਪਾਂ ਕੈਮਰਿਆਂ ਤੇ ਗੱਲਾਂ ਕਰੀਏ ਉਹਦਾ ਕੋਈ ਫਾਇਦਾ ਨਹੀਂ, ਅਗਲੇ ਸ਼ੋਅ 'ਚ ਫੇਰ ਦੇਖ ਲਾਂਗੇ।
ਹੂੰ ਹੂੰ।